ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਦੀ ਲੜੀ ਚੱਲ ਰਹੀ ਹੈ ਭਾਈ। ਆਸਾ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਰਹਾਉ। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨ ਰਾਖਸ ਮਾਇਆ। ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਦੇ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੇ ਕਬੀਰਾ। ਕੀ ਸਮਝਾਉਂਦੇ ਆ ਭਗਤ ਜੀ? ਪਹਿਲਾਂ ਤਾਂ ਭਗਤ ਜੀ ਮਾਤਾ ਦੇ ਗੁਣਾਂ ਬਾਰੇ ਸਮਝਾਉਂਦੇ ਨੇ, ਫਿਰ ਆਪਦੀ ਸਿਫਾਰਸ਼ ਕਰਦੇ ਨੇ। ਮਾਤਾ ਦੇ ਗੁਣਾਂ ਬਾਰੇ ਕੀ ਸਮਝਾਉਂਦੇ ਨੇ? ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਭਗਤ ਜੀ ਸਮਝਾਉਂਦੇ ਐ, ਸੁੱਤ ਭਾਵ ਪੁੱਤ ਕਿੰਨੀਆਂ ਵੀ ਗਲਤੀਆਂ ਕਰੇ, ਮਾਂ ਉਹਨੂੰ ਮਾਫ ਕਰ ਦਿੰਦੀ ਹੈ, ਮਨ 'ਚ ਨਹੀਂ ਰੱਖਦੀ ਹੈਗੀ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਉਹਦੇ ਕਰੇ ਨੂੰ ਮਾਫ ਕਰ ਦਿੰਦੀ ਹੈ, ਉਹ ਗੁਣ ਹੈ ਉਹ 'ਚ। ਦੂਏ ਦੀ ਗਲਤੀ ਨੂੰ ਮਾਫ ਕਰ ਦੇਣਾ, ਅੰਦਰੋਂ ਭੁਲਾ ਦੇਣਾ, ਇਹ ਗੁਣ ਹੁੰਦਾ ਹੈ, ਪਰ ਸਾਰਿਆਂ 'ਚ ਨਹੀਂ ਹੁੰਦਾ ਹੈ। ਇੱਥੇ ਭਗਤ ਜੀ ਨੇ ਔਰਤ ਬਾਰੇ ਸਮਝਾਇਆ। ਰਮਈਆ ਹੂੰ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਭਗਤ ਜੀ ਕਹਿੰਦੇ, ਮੈਂ ਵੀ ਤੇਰਾ ਬਾਰਕ ਹਾਂ, ਮੈਂ ਵੀ ਤੇਰਾ ਬੱਚਾ ਵਾਂ, ਪਰ ਮੇਰਾ ਜਿਹੜਾ ਔਗੁਣ ਹੈ ਕਿਉਂ ਨਹੀਂ ਖੰਡਦੇ ਤੁਸੀਂ, ਕਿਰਪਾ ਕਰਦੇ ਮੇਰਾ ਸੰਸਾਰ 'ਚੋਂ ਛੁਟਕਾਰਾ ਹੋਵੇ। ਸੰਸਾਰ ਜਿਹੜਾ ਸਾਡਾ ਜਨਮ ਮਰਨ ਹੈ, ਔਗਣਾਂ ਕਰਕੇ ਹੀ ਹੈ ਇਹ। ਉਹੀ ਭਗਤ ਜੀ ਭਗਤੀ ਕਰਦੇ ਨੇ, ਕਹਿੰਦੇ ਇਹ ਖੰਡ ਭਾਈ ਤੇ ਕਿਰਪਾ ਕਰ। ਰਮਈਆ ਹੂੰ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਪਰ ਆਪਾਂ ਤਾਂ ਪੂਰਨ ਗਿਆਨੀ ਹੈ, ਆਪਾਂ ਤਾਂ ਸਾਰੇ ਗੁਣ ਪ੍ਰਾਪਤ ਕਰੀ ਬੈਠੇ ਹਾਂ, ਸਾਰੀਆਂ ਡਿਗਰੀਆਂ, ਗੁਰੂ ਵੀ, ਸਤਿਗੁਰੂ ਵੀ, ਜਿੰਨੀਆਂ ਵੀ ਸੰਸਾਰ ਦੇ ਵਿੱਚ ਦੇਖਦੇ ਹੋ, ਸਾਰੀਆਂ ਮਾਨਵ ਸੋਚਾਂ ਨੇ। ਇਹ ਮਤ ਕਰਕੇ ਹੀ ਹੈ ਸਾਡੀ, ਸਾਡੇ ਖਿਆਲ ਨੇ, ਇਹ ਫਰਜ਼ੀ ਹੈ ਸਾਰਾ ਕੁਛ। ਪਰ ਜਦੋਂ ਕਾਲ ਆਉਂਦਾ, ਭਗਤ ਜੀ ਕਹਿੰਦੇ ਫਿਰ ਇੱਕ ਨਹੀਂ ਚੱਲਦੀ। ਗੁਰੂ ਸਾਹਿਬ ਕਹਿੰਦੇ, ਜਪੁਜੀ ਸਾਹਿਬ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਕਿ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ। ਕਿਵੇਂ ਕੂੜ ਨਾਲ ਟੁੱਟਿਆ ਜਾਵੇ?
ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਫਿਰ ਕੂੜ ਦੀ ਜਿਹੜੀ ਕੰਧ ਹੈ ਸੰਸਾਰ ਦਾ ਛੁਟਕਾਰਾ ਭਾਣੇ ਚ ਆਉਣਾ, ਹੁਕਮ ਰਜਾਈ ਚੱਲਣਾ, ਹੁਕਮ 'ਚ ਰਹਿਣਾ, ਜੋ ਜੀਵਨ 'ਚ ਵਰਤਦਾ ਉਹਨੂੰ ਸੱਤ ਕਰਕੇ ਮੰਨਣਾ, ਇਹੀ ਭਾਣਾ ਹੈ ਭਾਈ। ਇੱਥੇ ਭਗਤ ਜੀ ਕਹਿੰਦੇ ਰਮਈਆ ਹੂੰ ਵਾਰਕ ਤੇਰਾ, ਕਾਹੇ ਨ ਖੰਡ ਸਭ ਗੁਣ ਮੇਰਾ। ਰਹਾਉ। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨ ਰੱਖ ਸਮਾਇਆ। ਜੇ ਕੋਈ ਉਦੋਂ ਵੀ ਕੋਈ ਬੁਰਾ ਅਪਰਾਧ ਕਰ ਦੇਵੇ, ਮਾਤਾ ਫਿਰ ਵੀ ਮਾਫ ਕਰ ਦਿੰਦੀ ਆ। ਹੇ ਰਮਈਆ, ਮੈਂ ਤਾਂ ਇਹੋ ਜਿਹਾ ਕੁਛ ਨਹੀਂ ਕਰਦਾ। ਇਸੇ ਤਾਂ ਸੰਸਾਰੀ ਮਾਤਾ ਵੀ ਐਡਾ ਕੋਈ ਪਾਪ ਵੀ ਕਰ ਦੇਵੇ ਬੱਚਾ, ਫਿਰ ਵੀ ਮਾਂ ਉਹਨੂੰ ਗਲ ਲਾਉਂਦੀ ਹੈ, ਪਰ ਮੈਂ ਤਾਂ ਕੁਛ ਇਹੋ ਜਿਹਾ ਕੀਤਾ ਹੀ ਨਹੀਂ, ਤੁਸੀਂ ਮੇਰੇ 'ਤੇ ਕਿਰਪਾ ਕਿਉਂ ਨਹੀਂ ਕਰਦੇ? ਇਹ ਅਰਦਾਸ ਹੈ ਭਾਈ, ਇਹੀ ਬੇਨਤੀ ਹੈ। ਜਿਵੇਂ ਆਪਾਂ ਨੂੰ ਸੁਖਮਨੀ ਸਾਹਿਬ ਸਤਿਗੁਰਾਂ ਨੇ ਸਮਝਾਇਆ, ਕਾਮ ਕ੍ਰੋਧ ਔਰ ਲੋਭ ਮੋਹ ਬਿਨਸ ਜਾਏ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਗੁਰਦੇਵ ਗਿਆਨ ਦੇ ਦੇਵ ਕਿਰਪਾ ਕਰੋ। ਇਹ ਕਿਰਪਾ ਲੈਣੀ, ਇਹੀ ਅਰਦਾਸ ਹੈ, ਇਹੀ ਬੇਨਤੀ ਹੈ ਭਾਈ। ਪਰ ਆਪਾਂ ਕਿਹੜੀ ਅਰਦਾਸ ਕਰਦੇ ਹਾਂ? ਆਪਾਂ ਮਾਇਆ ਦੀ। ਮਾਇਆ ਕਿਤੇ ਮੰਗਣ ਨਾਲ ਥੋੜ੍ਹੀ ਆਉਂਦੀ ਹੈ ਭਾਈ। ਜੇ ਮੰਗਣ ਨਾਲ ਆਉਂਦੀ ਹੈ ਤਾਂ ਫਿਰ ਕੰਮ ਕਾਰ ਕਾਹਨੂੰ ਕਰਨਾ ਸੀ? ਉਹੀ ਤਾਂ ਆਪਣਾ ਵੱਖਰਾ ਧਰਮ ਹੈ ਇੱਕ ਸੰਸਾਰ ਦਾ। ਗੁਰੂ ਭਗਤ ਸਾਹਿਬਾਨ ਨੇ ਆਪਾਂ ਨੂੰ ਸਮਝਾਇਆ ਭਾਈ, ਉਹ ਤਾਂ ਸਾਰਿਆਂ ਨੂੰ ਦਿੰਦਾ, ਅਣਮੰਗਿਆ ਦਾਨ ਦੇਵਸੀ। ਸੂਰਜ ਚੰਦਰਮਾ ਇਹ ਸਾਰਾ ਕੁਛ ਅਸੀਂ ਥੋੜ੍ਹੀ ਮੰਗਿਆ ਸੀ, ਸਾਨੂੰ ਕੀ ਪਤਾ ਸਾਰਾ ਕੁਛ ਉਹਨੂੰ ਫਿਕਰ ਹੈ। ਸਰਬ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਵਿਰਥਾ ਕੋਈ ਨਾ। ਆਸਾ ਦੀ ਵਾਰ ਸਤਿਗੁਰਾਂ ਨੇ ਸਮਝਾਇਆ। ਕਹਿੰਦੇ ਜੇ ਕੋਈ ਬੁਰਾ ਵੀ ਕਰ ਦੇਵੇ, ਜ਼ਿਆਦਾ ਤੋਂ ਜ਼ਿਆਦਾ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨ ਰੱਖ ਸਮਾਇਆ। ਕਿਰਪਾ ਕਰੋ ਰਮਈਆ ਸਾਡੇ 'ਤੇ ਵੀ, ਇਹ ਔਗਣ ਨੇ ਸਾਡੇ 'ਚ ਕਿਹੜੇ ਭੈ 'ਚ ਰਹਿੰਦੇ ਹਾਂ ਅਸੀਂ, ਚਿੰਤਾ 'ਚ, ਨਿਰਵੈਰ ਨਹੀਂ ਸੰਸਾਰ ਨਾਲ ਵੈਰ ਵਿਰੋਧ ਔਗਣ ਨਹੀਂ ਹੈ ਭਾਈ। ਇਹੀ ਤਾਂ ਆਪਾਂ ਕਮਾਈ ਕਰਨੀ ਹੈ, ਗੁਣਾਂ ਦੀ ਪ੍ਰਾਪਤੀ ਹੋਣੀ ਹੈ। ਪਹਿਲਾਂ ਆਪਾਂ ਨਿਰਭਉ ਹੋਣਾ, ਜਦੋਂ ਨਿਰਭਉ ਹੋ ਜਾਂਦੇ ਹਾਂ ਆਪਾਂ, ਭੈ ਤੋਂ ਰਹਿਤ ਹੋ ਜਾਂਦੇ ਹਾਂ, ਚਿੰਤਾ ਮੁੱਕ ਜਾਂਦੀ ਹੈ, ਫਿਰ ਨਿਰਵੈਰ ਹੁੰਦੇ ਹਾਂ। ਨਹੀਂ, ਨਿਰਵੈਰ ਨਹੀਂ ਹੋ ਸਕਦਾ। ਕਿਸੇ ਨਾਲ ਵੈਰ ਵਿਰੋਧ ਮੁੱਕ ਜਾਣਾ ਬਹੁਤ ਵੱਡੀ ਗੱਲ ਹੈ, ਪਰ ਪਹਿਲਾਂ ਚਿੰਤਾ ਜਾਊਗੀ, ਫਿਰ ਸਾਨੂੰ ਸਮਝ ਆ ਜੇ ਵੀ ਦੇਣ ਵਾਲਾ ਇੱਕ ਹੀ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਹੇ ਦਾਤਾ, ਚਿੰਤ ਭਵਨ ਭਾਵ ਮਨ ਭਟਕਦਾ ਫਿਰਦਾ ਹੈ, ਨਿਮਖ ਮੈਂ ਚਾਰ ਕੁੰਟ ਫਿਰ ਆਵੇ। ਉਹ ਕਹਿੰਦੇ ਤੇਰੇ ਹੁਕਮ ਨਾਲ ਜੁੜੇ ਤੋਂ ਬਿਨਾਂ ਮਾਇਆ ਕਿਵੇਂ ਪਾਰ ਹੋਊ? ਇਹ ਚਿੰਤਾ ਹੈ ਸਾਨੂੰ ਪਾਰ ਕਰਨ ਦੀ, ਪਰ ਆਪਾਂ ਨੂੰ ਤਾਂ ਚਿੰਤਾ ਹੈ ਹੀ ਨਹੀਂ। ਆਪਾਂ ਨੂੰ ਤਾਂ ਚਿੰਤਾ ਮਾਇਆ ਦੀ ਹੈ। ਆਪਾਂ ਨੂੰ ਚਿੰਤਾ ਮਾਇਆ ਦੀ ਕਿਉਂ ਹੈ? ਆਪਾਂ ਨੂੰ ਗਿਆਨ ਨਹੀਂ ਹੋਇਆ, ਆਪਾਂ ਗੁਰੂਆਂ 'ਤੇ ਭਰੋਸਾ ਨਹੀਂ ਕੀਤਾ, ਆਪਾਂ ਹੁਕਮ 'ਚ ਮਨ ਨੂੰ ਬੰਨ੍ਹਿਆ ਨਹੀਂ। ਹੁਕਮ 'ਚ ਮਨ ਨੂੰ ਕਿਵੇਂ ਬੰਨਾਂਗੇ ਆਪਾਂ? ਜਦੋਂ ਗੁਰ ਸ਼ਬਦ ਦਾ ਗਿਆਨ ਹੁੰਦਾ ਹੈ, ਬੁੱਧੀ ਸੂਝਵਾਨ ਹੋ ਜਾਂਦੀ ਹੈ, ਸੁਰਤ ਕਹਿ ਲਓ ਸ਼ਬਦ ਨਾਲ ਜੁੜ ਜਾਂਦੀ ਹੈ, ਫਿਰ ਇਹ ਮਨ ਨੂੰ ਬੰਨ੍ਹ ਲੈਂਦੀ ਹੈ। ਮਨ ਜੀਤੇ ਜਗ ਜੀਤ, ਉਸ ਅਵਸਥਾ ਚਿੰਤਾ ਜਾਂਦੀ ਹੈ ਫਿਰ। ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾਂ ਕੈਸੇ ਤੇਰੇ ਹੁਕਮ ਤੋਂ ਬਿਨਾਂ ਕਿਵੇਂ ਪਾਰ ਨਿਕਲ ਜੂ? ਪਾਰ ਨਿਕਲਣਾ ਵਾ ਆਪਾਂ, ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਗੁਰ ਸ਼ਬਦ ਦੇ ਗਿਆਨ ਤੋਂ ਬਿਨਾਂ ਨਹੀਂ ਆਪਾਂ ਪਾਰ ਜਾ ਸਕਦੇ।
ਜਿਵੇਂ ਪਲੇਟਫਾਰਮ 'ਤੇ ਬੈਠੇ ਹਾਂ, ਸਰੀਰ ਇੱਕ ਪਲੇਟਫਾਰਮ ਹੈ। ਜੇ ਟ੍ਰੇਨ 'ਚ ਬਹਿਣਾ ਤਾਂ ਪਲੇਟਫਾਰਮ ਛੱਡਣਾ ਪਊਗਾ। ਇਵੇਂ ਹੀ ਹੈ, ਜੇ ਆਪਾਂ ਟ੍ਰੇਨ 'ਚ ਬਹਿ ਜਾਂਦੇ ਹਾਂ ਤਾਂ ਸਫ਼ਰ ਸ਼ੁਰੂ ਹੋ ਜਾਂਦਾ ਹੈ। ਜੇ ਪਲੇਟਫਾਰਮ 'ਤੇ ਬੈਠੇ ਦੇਖੀ ਜਾਂਦੇ ਹਾਂ ਤਾਂ ਟ੍ਰੇਨਾਂ ਆਈ ਜਾਂਦੀਆਂ, ਜਾਈ ਜਾਂਦੀਆਂ। ਇਵੇਂ ਸੰਸਾਰ ਦਾ ਵਤੀਰਾ ਆ ਰਿਹਾ, ਜਾ ਰਿਹਾ। ਫਰੀਦਾ ਦੇਖਦਿਆਂ ਦੇਖਦਿਆਂ ਕੇਤੀ ਚੱਲ ਗਈ, ਪਤਾ ਨਹੀਂ ਕਿੰਨੇ ਕੁ ਆਏ, ਕਿੰਨੇ ਚਲੇ। ਆਪਾਂ ਕਿਹੜਾ ਇੱਥੇ ਰਹਿਣਾ ਭਾਈ। ਇਹ ਸੰਸਾਰ ਇੱਥੇ ਕਿਤੇ ਕੋਈ ਗਿਣਤੀ ਮਿਣਤੀ ਹੈ? ਇਹ ਤਾਂ ਕੁਦਰਤ ਦਾ ਖੇਲ ਹੈ। ਆਵਣ ਜਾਵਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਤੇਰੇ ਹੁਕਮ ਤੋਂ ਬਿਨਾਂ ਦਾਤਾ ਕਿਵੇਂ ਪਾਰ ਨਿਕਲਾਂਗੇ? ਫਿਰ ਪਾਰ ਜਾਣ ਸਾਨੂੰ ਕੀ ਚਾਹੀਦਾ ਹੈ? ਦੇ ਬਿਮਲ ਮਤ ਸਦਾ ਸਰੀਰਾ, ਐਸੀ ਮਤ ਦੇ ਦਾਤਾ। ਬਿਮਲ ਹੁੰਦੀ ਹੈ ਮੈਲ ਤੋਂ ਰਹਿਤ, ਮਾਇਆ ਤੋਂ ਪਰਲੀ ਮਤ ਜਿਹੜੀ, ਉਹ ਸਾਰੇ ਇੱਕ ਹੀ ਨੇ, ਬਿਮਲ ਨੇ, ਤਈਓ ਤਾਂ ਸਾਰੀ ਸ੍ਰਿਸ਼ਟੀ ਦੀ ਦੇਖ ਰੇਖ ਕਰ ਰਹੇ ਨੇ। ਉਹਨਾਂ ਦੇ ਹੁਕਮ 'ਚ ਹੀ ਸਾਰਾ ਕੁਝ ਚੱਲ ਰਿਹਾ, ਬਸ ਸਾਰੀ ਦੇਖਭਾਲ ਉਹੀ ਕਰ ਰਿਹਾ, ਸੱਚਖੰਡ ਹੀ ਕਰ ਰਿਹਾ। ਤਈਓ ਤਾਂ ਟਾਈਮ ਨਾਲ ਸੂਰਜ ਆ ਜਾਂਦਾ, ਚੰਦਰਮਾ ਹੈ, ਧਰਤੀ ਘੁੰਮ ਰਹੀ ਹੈ, ਹਵਾ ਪਾਣੀ ਕਿਵੇਂ ਚੱਲ ਰਹੇ ਨੇ, ਭੈ ਮੇ ਪਵਨ ਚੱਲੇ ਲਖ ਦਰਿਆ। ਉਹ ਸਾਰੇ ਬਿਮਲ ਮੱਤ ਵਾਲੇ ਹੀ ਨੇ। ਆਪਾਂ ਵੀ ਤਾਂ ਉਹੀ ਪ੍ਰਾਪਤ ਕਰਨੀ ਹੈ, ਫੇਰ ਹੀ ਸੰਸਾਰ ਨਾਲ ਪ੍ਰੇਮ ਹੋਊ ਆਪਣਾ। ਹਾਲੇ ਤਾਂ ਆਪਣਾ ਵੈਰ ਵਿਰੋਧ ਹੈ। ਸਹਿਜ ਸਹਿਜ ਗੁਣ ਰਵੇ ਕਬੀਰਾ। ਸਹਿਜ ਤੋਂ ਭਾਵ ਸਮਝ ਸਮਝ ਕੇ ਜਦੋਂ ਆਤਮਾ ਜਾਗ ਜਾਂਦੀ ਹੈ, ਉਹਨੂੰ ਜਾਗੇ ਨੂੰ ਸਹਿਜ ਕਹਿੰਦੇ ਆ। ਆਨੰਦ ਭਇਆ ਮੇਰੀ ਮਾਇਆ ਸਤਿਗੁਰ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਸਹਿਜ ਸੇਤੀ ਨਾਲ ਭਾਵ ਸਹਿਜ ਨਾਲ ਜਦੋਂ ਆਤਮਾ ਜਾਗ ਗਈ, ਉਸ ਅਵਸਥਾ 'ਚ ਉਹਦੇ ਗੁਣ ਗਾਏ ਜਾਂਦੇ ਨੇ। ਉਹੀ ਭਗਤ ਜੀ ਸਮਝਾਉਂਦੇ। ਆਪਾਂ ਵੀ ਤਾਂ ਇਹ ਪ੍ਰਾਪਤੀ ਕਰਨੀ ਆ ਭਾਈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ। ਇੱਕ ਦਿਨ ਆਪਾਂ ਆਪਦੇ ਘਰ ਪਹੁੰਚਾਂਗੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਰ ਚੱਲਣਾ ਆਏ ਆ, ਜਿਵੇਂ ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ, ਇਵੇਂ ਆਪਾਂ ਸੱਚਖੰਡ ਦੇਵਲੋਕ ਗੁਰੂਆਂ ਦੇ ਦਰਸਾਏ ਰਾਹ ਨੂੰ ਨਹੀਂ ਜਾਣਦੇ, ਪਰ ਪਿੱਛੇ ਪਿੱਛੇ ਚੱਲ ਕੇ ਪਹੁੰਚ ਜਾਂਗੇ। ਜਿਵੇਂ ਨਦੀਆਂ ਨਾਲੇ ਸਮੁੰਦਰ ਜਾ ਕੇ ਸਮੁੰਦਰ ਦਾ ਹੀ ਰੂਪ ਹੋ ਜਾਂਦੇ ਨੇ, ਆਪਾਂ ਆਤਮਾ ਕਰਕੇ ਗੁਰੂ ਦਾ ਰੂਪ ਹੋ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।